ਨਰਕੋ ਜਿਹੜੀ ਆਪਣੀ ਡਰੱਗਸ ਵਗੈਰਾ ਆਂਦੀ ਉਹਨੂੰ ਫਾਈਨਾਂਸ ਦਾ ਵੀ ਕੰਮ ਕਰਦੇ ਔਰ ਪੈਸੇ ਇਕੱਠੇ ਕਰਕੇ ਅੱਗੇ ਹਵਾਲੇ ਦੇ ਥਰੂ ਜਿਹੜਾ ਬਾਹਰ ਭੇਜਦੇ ਉਹਦੇ ਚਾਰ ਪੰਜ ਜਾਣਿਆਂ ਦਾ ਜਿਹੜਾ ਨਾਮ ਆਇਆ ਸੀਗਾ ਔਰ ਇਨਫਰਮੇਸ਼ਨ ਸਿੱਕੀ ਕਿ ਉਹ ਸਿੱਟੀ ਤਰਨਤਾਰਨ ਨੂੰ ਪੈਸੇ ਵਗੈਰਾ ਇਕੱਠੇ ਕਰਨ ਆਦੇ ਆ ਇਹਦੇ ਚ ਈਐਸਏ ਮਰੀਕ ਸਿੰਘ ਨੇ ਜਿਹੜਾ ਨਾਕਾ ਲਾਇਆ ਸੀਗਾ ਗੋਲਵੜ ਉਹਨੇ ਇੰਟਰਸੈਪਟ ਕੀਤੀ ਇੱਕ ਨੋਵਾ ਕਾਰ ਉਹ ਨੋਵਾ ਕਾਰ ਤੇ ਹੀ ਤਿੰਨ ਦੋਸ਼ੀ ਸੀਗੇ ਇਹਨਾਂ ਕੋਲ ਜਦੋਂ 6.5 ਤੋਂ 3 ਲੱਖ ਰੁਪਏ ਦਾ ਇਹ ਕਵਰ ਹੋਇਆ ਔਰ ਕੋਈਂ ਰਾਜਸ ਵਗੈਰਾ ਨਹੀਂ ਸੀ ਇਹਨਾਂ ਦੇ ਅੱਗੇ ਜਿਹੜੀ ਫਿਰ ਪੁੱਛਗਿਛ ਕੀਤੀ ਗਈ ਪੁੱਛਗਿਛ ਤੋਂ ਇੱਕ ਇੰਦਰਜੀਤ ਆ ਫਿਗਰ ਹੋਇਆ ਉਹਨੂੰ ਜਦੋਂ ਲੈ ਕੇ ਆਏ ਤਾਂ ਉਹਦੀ ਇੰਟਰੋਗੇਸ਼ਨ ਤੇ ਉਹਦੇ ਜਿਹੜਾ ਉਹਨੇ ਰਿਕਵਰੀ ਕਰਾਈ ਆ ਇੱਕ ਬਲੌਕ ਪਿਸਟਲ ਦੀ ਜਿਹੜੀ ਪਾਰੋਂ ਆਂਦੀ ਹੈ ਔਰ ਉਹਦੇ ਕੋਲੋਂ 1 ਕਿਲੋ ਦੇ ਤਰੀਕ ਜਿਹੜੀ ਹੈ ਹਿਰੋਇਨ ਸੀ ਉਸ ਤੋਂ ਅੱਗੇ ਪੁੱਛ ਕਰਨ ਤੇ ਪਤਾ ਲੱਗਿਆ ਉਹਦੇ ਜਿਹੜੇ ਉਹਦੇ ਖਾਤੇ ਪਹਿਲੇ ਵੀ ਇੱਕ 2021 ਚ ਜਿਹੜਾ STF ਨੇ ਪਰਚਾ ਦੱਤਾ ਸੀਗਾ NTPS ਦਾ ਵੇਅਰ ਐਸ ਪਹਿਲੇ ਉਹ ਇੱਕ ਉਲਝਾਂ ਦੀ ਕੋਸ਼ਿਸ਼ ਕਰ ਰਹਾ ਸੀ ਜੀ ਮੈਂ ਤਾਂ ਜਿਹੜਾ ਦੁਬਈ ਤੋਂ ਆਇਆ ਸੀ ਦੋ ਤਿੰਨ ਮਹੀਨੇ ਪਹਿਲੇ ਬਟ ਜਦੋਂ ਇੰਟਰੋਗੇਟ ਚੰਗੀ ਤਰ੍ਹਾਂ ਡਿਟੇਲ ਚ ਉਹਦੀ ਪੁੱਛਗਿੱਛ ਕੀਤੀ ਗਈ ਤਾਂ ਉਸ ਤੋਂ ਇਹ ਸਾਰੇ ਤੱਥ ਸਾਹਮਣੇ ਆਏ ਤੇ ਟੋਟਲ ਜਿਹੜੀ ਹੁਣ ਤੱਕ ਦੀ ਵੱਖ-ਵੱਖ ਮੁੱਦਮਾ ਤੋਂ ਰਿਕਵਰੀ ਹੋਈ ਹੈ 12,80,000 ਕੈਸ਼ ਦੀ ਰਿਕਵਰੀ ਹੋਈ ਹੈ ਜਿਹੜਾ ਇਹ ਸਾਰਾ ਪੈਸਾ ਇਕੱਠਾ ਕਰਕੇ ਹਵਾਲੇ ਦੇ ਥਰੂ ਦੁਬਈ ਭੇਜਦੇ ਸੀ ਔਰ ਦੁਬਈ ਦੇ ਥਰੂ ਅੱਗੇ ਪਾਕਿਸਤਾਨ ਜਾਂਦਾ ਸੀਗਾ ਔਰ ਉਸੇ ਪੈਸੇ ਨਾਲ ਰੀਫਾਈਨਾਂਸਿੰਗ ਵੀ ਵਿੱਚੋਂ ਕਰਦੇ ਸੀਗੇ ਇਹ ਜਿਹੜੀ ਕੋਈ ਨਾ ਵੀ ਕਮਿਸ਼ਨ ਵਾੜਦੀ ਸੀ ਜਾਂ ਕੁਝ ਵਾੜਦੀ ਸੀ ਉਹਦੇ ਨਾਲ ਫਾਈਨਾਂਸਿੰਗ ਕਰ ਦਿੰਦੇ ਸੀ ਕਿ ਡਰੱਗਸ ਦੀ ਔਰ ਉਹ ਅੱਗੇ بیچ ਕੇ ਉਹਦੇ ਤੋਂ ਪ੍ਰੋਫਿਟ ਲੈਦੇ ਸੀਗੇ ਟੂਟਲ ਰਿਕਵਰੀ ਸਰ ਕਿੰਨੀ ਆ ਤੇ ਕਿੰਨਾ ਪੈਸਾ ਸਾਰਾ ਟੂਟਲ ਰਿਕਵਰੀ ਜਿਹੜੀ ਦੱਸਿਆ ਮੈਂ ਕੈਸ਼ ਦੀ 1280 ਜਆ ਟੋਟਲ ਫੋਲ ਦੋਸ਼ੀ ਜਿਹੜੇ ਅਸੀਂ ਫੜਿਆ ਹੁਣ ਤੱਕ ਉਹ ਤਿੰਨ ਹੈ ਜਿਹੜੇ ਅਰੈਸਟ ਹੋਏ ਐ ਐਂਡ ਉਸ ਤੋਂ ਇਲਾਵਾ ਇੱਕ ਨੋਵਾਕਾਰ ਹੈ ਇੱਕ ਬਲੌਕ ਦੀ ਪਿਸਟਨ ਹੈ 1 ਕਿਲੋ ਹਿਰੋਇਨ ਹੈ ਪਾਕਿਸਤਾਨ ਨਾਲ ਲਿੰਕ ਹੈ ਬਿਲਕੁਲ ਹੈ ਜੀ ਬਾਰੋ ਹੀ ਆਂਦਾ ਔਰ ਜਦੋਂ ਕਈਆਂ ਨੂੰ ਫੜਿਆ ਵੀ ਸੀਗਾ ਤਾਂ ਤਾਂਵੇਂ ਫੋਨ ਫੋਨ ਬਾਰੋ ਇਹਨਾਂ ਦੇ ਰਿਲੇਟਿਵਸ ਨੂੰ ਜਾਂ ਕਿਸੇ ਨੂੰ ਆਨ ਲਾਪੇ ਸੀ ਉਹ ਅੱਗੇ ਸਾਡੀ ਡੀਟੇਲ ਇਨਵੈਸਟੀਗੇਸ਼ਨ ਚੱਲ ਰਹੀ ਜੀ ਸਰ ਅਗਲੀ ਕਾਰਵਾਈ ਚ ਕੀ ਸੰਭਾਵਨਾ ਹੈ ਇਦੇ ਚ ਕਾਫੀ ਲਿੰਕ ਇਹਨਾਂ ਦੇ ਨਿਕਲਣਗੇ ਜੀ ਜਿਹੜੇ ਪਾਰੋਂ ਕਿੱਥੋਂ ਸਮਾਨ ਆਂਦਾ ਸੀ ਬੈਕਵਰਡ ਫਾਰਵਰਡ ਲਿੰਕੇਜਸ ਵੀ ਅੱਗੇ ਇਹ ਜਿਹੜੇ ਦੰਦੇ ਸੀਗੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹੜੇ ਕਿਹੜੇ ਹੋਰਾਂ ਨੂੰ ਸਪਲਾਈ ਕਰਦੇ ਸੀ ਉਹ ਸਾਰੀ ਅਸੀਂ ਡਿਟੇਲ ਇਨਵੈਸਟੀਗੇਸ਼ਨ ਚ ਚੁੱਕੀ ਸਾਡੇ ਪੁਲਸਰ ਮਾਡਲ ਹਜੇ ਤੱਕ ਹੈ ਜੀ ਪੁਲਸਰ ਮਾਡਲ ਲਿਆ ਗਿਆ ਇਹਨਾਂ ਦਾ ਹਾਂ ਜੀ ਪੁਲਿਸ ਮਾਡਲ ਲਿਆ ਕਿੰਨੇ ਦਿਨਾਂ ਸਰ ਇਹ 2 ਤਰੀਕ ਤੱਕ ਡਿਮਾਂਡ ਤੇ ਰਿਹਾ